SATSRI AKAL ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ। ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਦੱਸਾਂਗੇ ਕਿ olympic ਵਿੱਚ ਵਿਨੇਸ਼ ਫੋਗਟ ਨੂੰ ਕਿਉਂ ਡਿਸਕੁਆਲੀਫਾਈ ਕੀਤਾ ਗਿਆ। ਉਹ olympic ਦੇ ਰੈਸਲਿੰਗ ਫਾਈਨਲ ਵਿੱਚ ਮੈਡਲ ਲਿਆਂਦੀ ਨਜ਼ਰ ਆ ਰਹੀ ਸੀ, ਜੋ ਕਿ ਫਾਈਨਲ ਵਿੱਚ USA ਦੀ ਖਿਡਾਰੀ ਐਲਡਰਬੈਥ ਨੂੰ ਹਰਾ ਕੇ ਗੋਲਡ ਮੈਡਲ ਦੀ ਦਾਅਵੇਦਾਰ ਸੀ, ਕਿਉਂਕਿ ਵਿਨੇਸ਼ ਫੋਗਟ ਬਹੁਤ ਹੀ ਵਧੀਆ ਖੇਡ ਰਹੀ ਸੀ, ਜੋ ਕਿ ਪਿਛਲੇ ਦਿਨ ਹੀ ਸੈਮੀਫਾਈਨਲ ਵਿੱਚ ਜਿੱਤ ਕੇ ਫਾਈਨਲ ਵਿੱਚ ਆਪਣੀ ਜਗ੍ਹਾ ਬਣਾਈ ਸੀ। ਪਰ ਉਹ ਅੱਜ ਦੇ ਫਾਈਨਲ ਮੈਚ ਵਿੱਚ ਜਿੱਤ ਕੇ ਗੋਲਡ ਮੈਡਲ ਲਿਆ ਸਕਦੀ ਸੀ, ਪਰ ਉਸ ਨੂੰ ਡਿਸਕੁਆਲੀਫਾਈ ਕਿਉਂ ਕੀਤਾ ਗਿਆ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਟ 50 ਕਿਲੋ ਭਾਰ ਵਿੱਚ ਖੇਡ ਰਹੀ ਸੀ, ਪਰ ਉਸ ਦਾ ਵਜ਼ਨ ਅੱਜ 50 ਕਿਲੋਗ੍ਰਾਮ ਤੋਂ ਉੱਪਰ ਹੋ ਗਿਆ ਅਤੇ ਇਸ ਕਾਰਨ ਵਿਨੇਸ਼ ਫੋਗਟ ਨੂੰ ਡਿਸਕੁਆਲੀਫਾਈ ਕੀਤਾ ਗਿਆ। ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਵਿਨੇਸ਼ ਫੋਗਟ ਦਾ ਵਜ਼ਨ 50 ਕਿਲੋ ਤੋਂ 100 ਗ੍ਰਾਮ ਸਿਰਫ ਜ਼ਿਆਦਾ ਸੀ, ਪਰ ਫਿਰ ਵੀ ਉਸ ਨੂੰ olympic ਵਿੱਚੋਂ ਡਿਸਕੁਆਲੀਫਾਈ ਕਰ ਦਿੱਤਾ ਗਿਆ ਅਤੇ ਹੁਣ ਉਹ ਹਸਪੀਟਲ ਵਿੱਚ ਐਡਮਿਟ ਹਨ, ਕਿਉਂਕਿ ਵਿਨੇਸ਼ ਫੋਗਟ ਨੇ ਪੂਰੀ ਰਾਤ weight ਨੂੰ ਘਟਾਉਣ ਦੀ ਬੜੀ ਕੋਸ਼ਿਸ਼ ਕੀਤੀ ਅਤੇ ਐਕਸਰਸਾਈਜ਼ ਕਰਕੇ ਅਤੇ ਖਾਣਾ ਪੀਣਾ ਪੂਰਾ ਛੱਡ ਕੇ weight ਘਟਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਜਦੋਂ ਸਵੇਰੇ weight ਹੋਇਆ, ਉਸ ਸਮੇਂ ਵਿਨੇਸ਼ ਫੋਗਟ ਦਾ ਵਜ਼ਨ ਜ਼ਿਆਦਾ ਨਿਕਲਿਆ ਤੇ ਇਸ ਕਰਕੇ ਵਿਨੇਸ਼ ਫੋਗਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਇਸ ਵਿੱਚ ਕਈ ਗੱਲਾਂ ਸਾਹਮਣੇ ਆ ਰਹੀਆਂ ਹਨ ਕਿ ਇਸ ਵਿੱਚ ਪੋਲੀਟੀਕਲ ਹਿੱਸਾ ਵੀ ਹੋ ਸਕਦਾ ਹੈ, ਜੋ ਕਿ ਵਿਨੇਸ਼ ਫੋਗਟ ਨੂੰ ਹਰਾਉਣ ਲਈ ਕੋਸ਼ਿਸ਼ ਕਰ ਰਹੇ ਸਨ, ਪਰ ਇਸ ਦਾ ਅਜੇ ਤੱਕ ਕੋਈ ਪਤਾ ਨਹੀਂ ਲੱਗਿਆ। ਪਰ ਦੂਜੇ ਪਾਸੇ ਗੱਲ ਕਰੀਏ ਤਾਂ olympic ਦੇ ਨਿਯਮ ਜੋ ਹਨ, ਉਹ ਬਹੁਤ ਹੀ ਸਖਤ ਹਨ। ਉਹ ਹਰੇਕ ਨੂੰ ਇੱਕੋ ਤਰਫਾ ਵੇਖਦੇ ਹਨ ਅਤੇ ਇਸ ਵਿੱਚ 1 ਗ੍ਰਾਮ ਵੀ ਵੱਧ ਹੋਵੇ ਤਾਂ ਉਸ ਨੂੰ ਨਹੀਂ ਮੰਨਿਆ ਜਾਂਦਾ। ਜੇਕਰ ਹੁਣ ਗੱਲ ਕਰੀਏ ਤਾਂ ਵਿਨੇਸ਼ ਫੋਗਟ ਹਸਪੀਟਲ ਵਿੱਚ ਐਡਮਿਟ ਹੈ ਅਤੇ ਉਸ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਸੀ, ਇਸ ਕਾਰਨ ਉਸ ਨੂੰ ਹਸਪੀਟਲ ਵਿੱਚ ਐਡਮਿਟ ਕਰ ਦਿੱਤਾ ਗਿਆ। ਪਰ ਜੇਕਰ ਮੈਡਲ ਦੀ ਗੱਲ ਕਰੀਏ ਤਾਂ ਉਹ ਵਿਨੇਸ਼ ਫੋਗਟ ਨੂੰ ਕੋਈ ਵੀ ਮੈਡਲ ਨਹੀਂ ਮਿਲੇਗਾ। ਪਹਿਲਾਂ ਇਹ ਸੀ ਕਿ ਉਹ ਸੈਮੀਫਾਈਨਲ ਜਿੱਤ ਕੇ ਆਈ ਹੈ ਅਤੇ ਜੇਕਰ ਫਾਈਨਲ ਵਿੱਚ ਹਾਰ ਵੀ ਜਾਂਦੀ ਹੈ ਤਾਂ ਉਸ ਨੂੰ ਸਿਲਵਰ ਮੈਡਲ ਜ਼ਰੂਰ ਮਿਲੇਗਾ, ਪਰ ਹੁਣ ਵਿਨੇਸ਼ ਫੋਗਟ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਤਾਂ ਉਸ ਨੂੰ ਕੋਈ ਵੀ ਮੈਡਲ ਨਹੀਂ ਮਿਲੇਗਾ ਤੇ ਗੋਲਡ ਮੈਡਲ USA ਦੀ ਰੈਸਲਰ ਹਿਲਡਰਬੈਥ ਨੂੰ ਮਿਲ ਜਾਵੇਗਾ ਅਤੇ ਸਿਰਫ ਬ੍ਰੌਂਜ਼ ਮੈਡਲ ਹੀ ਮਿਲੇਗਾ, ਪਰ ਸਿਲਵਰ ਮੈਡਲ ਕਿਸੇ ਵੀ ਰੈਸਲਰ ਨੂੰ ਨਹੀਂ ਮਿਲੇਗਾ। ਪਰ ਹੁਣ ਇਸ ਸਮੇਂ ਇੰਟਰਨੈਟ ਤੇ ਇਹ ਦਿਖ ਰਿਹਾ ਕਿ USA ਦੀ ਰੈਸਲਰ ਦਾ ਫਾਈਨਲ ਮੈਚ ਕਿਊਬਾ ਦੀ ਖਿਡਾਰੀ ਗੁਜ਼ਮਾਨ ਨਾਲ ਹੋਵੇਗਾ, ਜੋ ਕਿ ਵਿਨੇਸ਼ ਫੋਗਟ ਨੇ ਸੈਮੀਫਾਈਨਲ ਵਿੱਚ ਹਰਾ ਕੇ ਉਸ ਨੂੰ ਫਾਈਨਲ ਵਿੱਚ ਜਗ੍ਹਾ ਬਣਾਈ ਸੀ। ਤਾਂ ਫਾਈਨਲ ਅੱਜ ਰਾਤ 11:23 ਤੇ ਫਾਈਨਲ ਹੋਵੇਗਾ ਅਤੇ ਉਸ ਵਿੱਚ ਜੋ ਜਿੱਤੇਗਾ ਉਸ ਨੂੰ ਗੋਲਡ ਮੈਡਲ ਮਿਲੇਗਾ ਅਤੇ ਜੋ ਹਾਰੇਗਾ ਉਸ ਨੂੰ ਸਿਲਵਰ ਮੈਡਲ, ਪਰ ਵਿਨੇਸ਼ ਫੋਗਟ ਨੂੰ ਕੋਈ ਵੀ ਮੈਡਲ ਨਹੀਂ ਮਿਲੇਗਾ। ਇਹ ਬਹੁਤ ਦੁੱਖ ਦੀ ਗੱਲ ਹੈ ਕਿ ਵਿਨੇਸ਼ ਫੋਗਟ ਨੇ ਇੰਨੀ ਮਿਹਨਤ ਕੀਤੀ ਸੀ ਅਤੇ ਦੇਸ਼ ਨੂੰ ਮੈਡਲ ਮਿਲਣ ਦੇ ਚਾਂਸ ਬਹੁਤ ਜ਼ਿਆਦਾ ਸਨ, ਕਿਉਂਕਿ ਜੇਕਰ ਫਾਈਨਲ ਵਿੱਚ ਵਿਨੇਸ਼ ਫੋਗਟ ਹਾਰ ਵੀ ਜਾਂਦੀ ਤਾਂ ਫਿਰ ਵੀ ਘੱਟੋ ਘੱਟ ਸਿਲਵਰ ਮੈਡਲ ਤਾਂ ਮਿਲਣਾ ਸੀ। ਪਰ ਵਿਨੇਸ਼ ਫੋਗਟ ਨੂੰ ਵੇਖ ਕੇ ਲੱਗ ਰਿਹਾ ਸੀ ਕਿ ਗੋਲਡ ਮੈਡਲ ਤਾਂ ਇਸ ਵਾਰ ਪੱਕਾ ਹੈ। ਤਾਂ ਇਹ ਬੜੀ ਦੁੱਖ ਦੀ ਗੱਲ ਹੈ ਕਿ ਵਿਨੇਸ਼ ਫੋਗਟ olympic ਵਿੱਚੋਂ ਡਿਸਕੁਆਲੀਫਾਈ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਤੁਹਾਡਾ ਕੀ ਵਿਚਾਰ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ।